ਆਹ ਦੇਖ ਲਓ, ਇੱਥੇ ਜਿਹੜੇ ਡਰੱਗੀ ਹੁੰਦੇ ਆ ਨਾ, ਇਦਾਂ ਰੱਜ ਕੇ ਡਿੱਗੇ ਰਹਿੰਦੇ ਆ।
There's like that thing right there. Take it off.
ਇਹ ਹੁਣ ਮੀਂਹ ਪਈ ਜਾਂਦਾ ਤੇ ਨਸ਼ੇ ਨਾਲ ਟੁੰਨ ਹੋ ਕੇ ਬਾਹਰ ਡਿੱਗਾ।
Good.
ਦੀ ਡਾਕਟਰ ਹੀ ਆ ਇਹ, ਪਰ ਥੋੜਾ ਦੂਰ ਰਹਿੰਦੀ ਆ ਤੇ ਅੱਜ ਇਹ ਸਾਡੇ vlog ਦੇ ਵਿੱਚ ਆਈ ਆ, ਵੈਸੇ ਬਹੁਤ ਘੱਟ ਆਉਂਦੇ ਆ ਇਹ। ਤੇ ਚਲੋ ਜੀ, ਫਿਰ ਅੱਜ ਦੇ vlog ਦੀ ਕਰਦੇ ਆ ਸਮਾਪਤੀ ਇੱਥੇ ਹੀ। ਊਂ ਤਾਂ ਅਸੀਂ ਗੁਰਦੁਆਰਾ ਸਾਹਿਬ ਵੀ ਜਾਣਾ, ਪਰ ਗੁਰਦੁਆਰਾ ਸਾਹਿਬ ਜਾ ਕੇ ਫੇਰ ਸਮਾਪਤੀ ਕਰੂੰਗਾ। ਹਾਂ, ਆ ਇਹਨਾਂ ਦਾ ਹੈਲੋਵਿਨ ਆ ਰਿਹਾ ਨਾ, ਤਾਂ ਤਾਂ ਕਰਕੇ ਆ ਬੱਚਿਆਂ ਦੇ ਆ ਮਿੱਠੇ ਤਾਂ ਬਹੁਤ ਆ, ਪਰ ਬੀ ਬੜੇ ਮੋਟੇ ਮੋਟੇ। ਮੈਂ ਕਿਹਾ ਲੈ ਲਓ ਜਿਹੜੀਆਂ ਵੀ ਜੈਕਟਾਂ ਜੋਕਟਾਂ ਜੋ ਵੀ ਲੈਣੀਆਂ, ਅੱਜ ਮੈਂ ਖੁੱਲੇ ਦਿਲ ਨਾਲ ਖਰਚਾ ਕਰ ਦੇਣਾ ਅੱਜ ਇਹਨਾਂ ਤੇ। ਆਹ ਦੇਖ ਲਓ ਇਹਨਾਂ ਦੇ ਕੰਮ।
ਖੜੇ ਹੋ।
ਸਵੇਰੇ ਸਵੇਰੇ ਐਤਵਾਰ ਉੱਠ ਕੇ ਐ ਹੁੰਦਾ ਵੀ ਦਸ ਮਿੰਟ ਕੋਈ ਟੀਵੀ ਦੇਖਾਂਗੇ ਕੁਛ ਨਾ, ਤੇ ਆ ਆ ਜੇ ਮੈਂ ਉਦਾਂ ਹੀ ਉੱਠਿਆ, ਅਜੇ ਚਾਹ ਪੀਤੀ ਨਹੀਂ ਤੇ ਆ ਮੋਢਿਆਂ ਤੇ ਚੜ ਵੀ ਗਈ ਆ।
ਖੜੇ ਹੋ। ਨਾ, ਖੜੇ ਹੋ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਕਹਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਖੜੇ ਹੋ।
ਆ ਲੈ ਮੇਰੇ ਪਰ।
ਯੇ ਤਾਂ ਵੀ ਬਣ ਸਕਦੇ ਹੋ ਤੁਸੀਂ, ਮੈਂ ਤੁਹਾਡੇ ਉੱਤੇ ਚੜੀ ਹਾਂ।
ਆਜੋ ਤੁਹਾਨੂੰ ਇਹਨਾਂ ਦਾ ਕਮਰਾ ਦਿਖਾਵਾਂ ਵੀ।
ਆ ਕਿੱਥੋਂ ਗੰਦ?
ਹਾਂ ਓਏ, ਅੱਜ ਤੇ ਆਹ ਤਾਂ ਅੱਜ ਤਾਂ ਟਿੱਕੀ ਪਿੱਕੀ ਹੋਣੀ ਸਾਰੇ ਉੱਤੇ ਇਕੱਠੇ ਕਰਕੇ ਰੱਖੇ ਕਿ ਨਾ ਰੱਖੇ ਆ?
ਅਸੀਂ ਸਾਫ ਸਫਾਈ ਕੀਤੀ ਸੀ।
ਅੱਛਾ, ਲੈ ਅੱਜ ਤੇ ਬਈ ਹਾਂ ਆ, ਚਲੋ ਇੰਨਾ ਕੁ ਚੱਲ ਜਾਂਦਾ ਫਿਰ ਵੀ ਬੱਚੇ ਆ, ਪਰ ਅੱਜ ਤਾਂ ਬਹੁਤ ਸੋਹਣਾ ਰੂਮ ਸਾਫ਼ ਕੀਤਾ ਇਹਨਾਂ ਨੇ, ਹੈ।
ਅੱਜ ਨਹੀਂ, ਕੱਲ ਨਹੀਂ, ਹਾਂ ਕੱਲ ਕੀਤਾ ਸੀ।
Okay, perfect.
Perfect.
ਆ ਸਾਡੇ ਕੱਪੜੇ ਪਾਏ ਪਏ ਆ ਰੈਡੀ, ਲੈ ਕੇ ਜਾਣੇ ਆ ਅਸੀਂ ਧੋਣ ਵਾਸਤੇ ਟੋਕਰੀਆਂ 'ਚ। ਤੇ ਹੁਣ ਆਪਣੀ ਡਿਊਟੀ ਆ, ਪਹਿਲਾਂ ਆਪਾਂ ਨੇ ਬਣਾਉਣੇ ਆ ਸੈਂਡਵਿਚ। ਸੈਂਡਵਿਚ ਵਾਲਾ ਮਸਾਲਾ ਤਿਆਰ ਆ, ਹੁਣ ਇਹ ਬਣਾ ਕੇ ਤੇ ਫਿਰ ਅਸੀਂ ਜਾਣਾ ਸੰਡੇ ਵਾਲੀ ਸ਼ਾਪਿੰਗ ਕਰਨ। ਸੈਚਰਡੇ ਵਾਲੀ ਤਾਂ ਕੱਲ ਕਰ ਲਈ ਸੀ, ਅੱਜ ਅਸੀਂ ਜਾਣਾ ਕੋਸਕੋ। ਕੋਸਕੋ ਮਿਲਦਾ ਹੁੰਦਾ ਹੋਲਸੇਲ ਦਾ ਸਮਾਨ। ਆਹ ਸਾਰਾ ਕੁਝ ਮਿਕਸ ਵੈਜੀਟੇਬਲ ਜਿਹੜਾ ਹੁੰਦਾ, ਫਰੋਜ਼ਨ ਫਰੂਟ, ਉਹ ਪਾ ਪੂ ਕੇ, ਆਲੂ ਉਬਾਲ ਕੇ। ਇੱਧਰ ਸਾਡਾ ਕੱਟਿਆ ਪਿਆ ਐਵਾਕਾਡੋ। ਤੇ ਮੈਂ ਸੰਡੇ ਕਰਨੀ ਹੁੰਦੀ ਆ, ਥੋੜਾ ਜਿਹਾ ਫੂਡ ਬਣਾਉਣਾ ਹੁੰਦਾ ਸੰਡੇ। ਹੁਣ ਆਪਾਂ ਕੱਪੜੇ ਪਾਤੇ ਆ ਲਾਂਡਰੀ ਦੇ ਵਿੱਚ ਧੋਣੇ ਤੇ ਹੁਣ ਚੱਲਦੇ ਆ ਡਾਲਰਾਮਾ, ਉੱਥੋਂ ਤੁਹਾਡਾ ਸਮਾਨ ਲੈਣਾ।
ਯੈਸ।
ਹਾਂਜੀ, ਇਹਨਾਂ ਦਾ ਸਮਾਨ ਲੈ ਕੇ ਫਿਰ ਉਦੋਂ ਨੂੰ ਤੀਹ ਮਿੰਟ ਹੋ ਜਾਣਗੇ ਤੇ ਫਿਰ ਕੱਪੜੇ ਸੁੱਕਣੇ ਪਾ ਕੇ ਫਿਰ ਆਪਾਂ ਜਾਵਾਂਗੇ ਕੋਸਕੋ।
ਗੁਰਦੁਆਰੇ।
ਓਕੇ, ਸੋ ਚੱਲੀਏ?
ਯਾ। ਤੇ ਫਿਰ ਅਸੀਂ ਜਾਵਾਂਗੇ ਗੁਰਦੁਆਰੇ।
ਓਕੇ, ਹਾਂਜੀ, ਗੁਰਦੁਆਰਾ ਸਾਹਿਬ ਵੀ ਚੱਲਾਂਗੇ ਫਿਰ। ਚਲੋ ਜੀ, ਫਿਰ ਚੱਲੀਏ।
ਤਾਂ ਕਰਕੇ ਮੈਂ ਏਦਾਂ ਦੇ ਕੱਪੜੇ ਪਾਏ।
ਅੱਛਾ।
ਅੱਛਾ, ਗੁਰਦੁਆਰੇ ਕਰਕੇ ਹੈ। Okay, very good.
And I have a bag.
Okay, ਤੂੰ ਪੂਰੀ ਅੱਜ ਤਿਆਰ ਹੋਇਆ ਹੈ। ਚਲੋ ਜੀ। ਡਾਂਸ ਕਰੀ ਜਾਂਦਾ ਹੈ।
ਹਾਂ, ਇਹ ਇਹ ਜੇ ਹਿਲਾਓ ਤਾਂ ਇਹ ਡਾਂਸ ਕਰਦਾ, ਤੇ ਜਿਹਦੇ ਗਰਮੀ ਹੁੰਦੀ ਤਾਂ ਫਿਰ ਉਹ ਜਿਹਦਾ ਉਹ ਨਹੀਂ ਚੀਜ਼ ਨਾ ਕਰ, ਜਿੱਦਾਂ ਥੱਲੇ ਉਹ ਨਹੀਂ ਚੀਜ਼ ਹੈਗੀ, ਜਿੱਦਾਂ ਉਹਦੇ ਬੈਟਰੀ ਵਾਲੀ ਜਿਹੀ ਚੀਜ਼।
ਹਾਂ ਹਾਂ ਹਾਂਜੀ। ਡਾਲਰਾਮਾ ਤੇ ਇੱਥੋਂ ਇਹਨਾਂ ਦਾ ਸਮਾਨ ਲੈਣਾ ਥੋੜਾ ਬੱਚਿਆਂ ਦਾ। ਬੱਚਿਓ, ਆ ਦੇਖੋ ਪੈਨ ਕਿੰਨੇ ਕਿੰਨੇ ਤਰ੍ਹਾਂ ਦੇ ਪਏ ਆ। Yes, it's pencils. ਤੇ ਤੁਸੀਂ ਹੁਣ ਇੱਥੋਂ ਜੋ ਵੀ ਕੁਝ ਲੈਣਾ ਲੈ ਸਕਦੇ ਹੋ। ਆਪਾਂ ਕੌਲੀਆਂ ਲੈਣੀਆਂ,
Oh, I like one.
ਆ ਕਿਟ ਕੈਟ ਉੱਪਰ ਪਈ।
ਆਪਾਂ ਕੌਲੀਆਂ ਲੈਣੀਆਂ which is suitable for microwave.
How many are there? I can take them like to school.
ਕੀ ਕਰਦੇ ਨੇ?
ਆ ਹੈਲੋਵਿਨ ਆਉਣ ਵਾਲਾ ਨਾ, ਤਾਂ ਹੁਣ ਆ ਦੇਖਿਓ, ਆ ਹਰੇਕ ਇਹਨਾਂ ਸਟੋਰਾਂ 'ਚ ਆ ਡਰਾਉਣੇ ਜੇ ਸਾਰੇ ਕਿਤੇ ਟੰਗੇ ਹੋਣੇ। ਬਸ ਹੁਣ ਹੈਲੋਵਿਨ ਆ ਗਿਆ, ਹੁਣ ਬਸ ਬੱਚਿਆਂ ਦੀ ਪੂਰੀ ਸਰਦਾਰੀ ਹੋਣੀ ਆ।
ਆ ਜਾ।
ਹੈਲੋਵਿਨ ਐਤਕੀ ਲੱਗਦਾ ਛੇਤੀ ਆ ਗਿਆ ਹਨਾ,
ਸਾਲ ਬਾਅਦ ਹੀ ਆਉਂਦਾ, ਸੇਮ ਡੇਟ ਤੇ ਆਉਂਦਾ, ਇਹ ਨਹੀਂ ਛੇਤੀ ਆਉਂਦਾ।
ਸਾਲ ਬਾਅਦ ਆਉਂਦਾ ਹਨਾ, ਪਰ ਐਤਕੀ ਲੱਗਾ ਜਿਵੇਂ ਝੱਟ ਹੀ ਆਣ ਵੜਿਆ।
ਹੂੰ।
ਪਰ ਇੱਥੇ ਦਿਨ ਲੰਘਦੇ,
ਐਤਕੀ ਦੀਵਾਲੀ ਬੜੀ ਛੇਤੀ ਹੈ, ਵੀਹ ਨੂੰ ਆਏ ਆਇਆ।
ਹਾਂ, ਕਿਉਂਕਿ ਇੱਥੇ ਦਿਨ ਲੰਘਦੇ ਆ ਕੈਨੇਡਾ 'ਚ ਪਤਾ ਨਹੀਂ ਲੱਗਦਾ, ਕੰਮ ਤੇ ਬਿਜੀ ਹੁੰਨੇ ਆ। ਕੱਪ ਲੈਣੇ ਕੁਲਦੀਪ, ਲੈ ਲਈਏ ਇੱਥੋਂ। ਆ ਦੇਖ ਕਿੱਡੇ ਸੋਹਣੇ ਪਏ ਆ ਦੋ ਤਿੰਨ।
ਬਹੁਤ ਵੱਡੇ ਨੇ।
ਸਮਾਨ ਲੈਣ ਆਏ ਸੀ, ਕਹਿੰਦੇ ਸੀ ਇੱਕੋ ਚੀਜ਼ ਲੈਣੀ ਆ, ਤੇ ਨਾ ਨਾ ਕਰਦਿਆਂ ਵੀ ਆ ਦੇਖ ਲਓ ਸਲਾਈ ਹੋ ਗਿਆ। ਆ ਜਵਾਕਾਂ ਦਾ ਇਹ ਕੋਈ ਕੋਈ ਚੀਜ਼ ਦੇਖ ਕੇ ਰੱਖ ਲੈਂਦੀਆਂ, ਕਦੀ ਕੋਈ।
Look, I got this. Zip it.
Ravi, ਇੱਧਰ ਦੇਖ। ਚਲੋ ਹਾਂਜੀ, ਹੁਣ ਅਸੀਂ ਡਾਲਰਾਮਾ ਚੋਂ ਨਿਬੇੜ ਕੇ ਕੰਮ ਤੇ ਹੁਣ ਚੱਲੇ ਆ Laundry.
Mommy.
ਕੱਪੜੇ ਧੋਣੇ ਪਾ ਆਏ ਸੀ, ਹੁਣ ਸੁੱਕਣੇ ਪਾ ਕੇ ਆਵਾਂਗੇ ਤੇ ਗੱਡੀ ਬੈਕ ਕਰਨ ਨੂੰ ਕਾਫੀ ਟਾਈਮ ਦੀ ਜਗ੍ਹਾ ਹੀ ਨਹੀਂ ਮਿਲ ਰਹੀ।
ਆਏ ਮੰਮਾ, ਇੱਥੇ ਵੀ ਗਲਤ।
ਆਹ ਦੇਖ ਲਓ, ਇੱਥੇ ਜਿਹੜੇ ਡਰੱਗੀ ਹੁੰਦੇ ਆ ਨਾ, ਇਦਾਂ ਰੱਜ ਕੇ ਡਿੱਗੇ ਰਹਿੰਦੇ ਆ।
Just like that thing right there. Take it off.
ਇਹ ਹੁਣ ਮੀਂਹ ਪਈ ਜਾਂਦਾ ਤੇ ਨਸ਼ੇ ਨਾਲ ਟੁੰਨ ਹੋ ਕੇ ਬਾਹਰ ਡਿੱਗਾ।
Good.
ਬੇਟਾ ਜੀ, ਕੀ ਖਾਣਾ?
Urban garlic pastry.
Herb and garlic pastry. ਤੇ ਪੀਣਾ ਤਾਂ ਕੱਖ ਹੈ ਨਹੀਂ, ਮੈਂ ਪੀਣਾ। ਇੱਥੇ ਪਾਰਕ ਲੱਭਣੀ ਬਹੁਤ ਵੱਡੀ ਗੱਲ ਹੁੰਦੀ ਆ ਕੋਸਕੋ ਦੇ ਕੋਲੇ। ਜੇ ਪਾਰਕ ਲੱਭ ਗਈ, ਉਹ ਵੀ ਗੇਟ ਦੇ ਕੋਲੋਂ, ਤਾਂ ਤੁਸੀਂ ਸਮਝ ਲਓ ਵੀ ਬਹੁਤ ਹੀ ਗੁਣਕਾਰੀ ਬੰਦੇ ਹੋ। ਜੇ ਤੁਸੀਂ ਗੇਟ ਦੇ ਮੂਹਰੇ ਪਾਰਕ ਲੱਭ ਲਈ ਨਾ, ਤਾਂ ਤੁਹਾਡੇ 'ਚ ਕਲਾ ਹੈਗੀ ਆ, ਇਹਦਾ ਮਤਲਬ ਗੱਡੀ ਚਲਾਉਣ ਦੀ ਤੇ ਪਾਰਕਾਂ ਲਾਉਣ ਦੀ। ਕੁਝ ਨਾ ਆਲਵੇਜ ਭੀੜ ਹੁੰਦੀ ਆ ਇੱਥੇ, ਕਾਰਡ ਸਕੈਨ ਕਰਨਾ ਪੈਂਦਾ, ਫੇਰ ਅੰਦਰ ਜਾ ਹੁੰਦਾ।
ਐਕਸਪਾਇਰਡ ਹੋ ਗਿਆ।
ਹੈਂ?
ਮੰਮਾ ਦਾ ਐਕਸਪਾਇਰਡ ਹੋ ਗਿਆ।
ਕੁਲਦੀਪ ਐਕਸਪਾਇਰ ਹੋ ਗਿਆ।
ਉਹ ਕਹਿੰਦੇ ਐਕਸਪਾਇਰ ਹੋ ਗਿਆ, ਰੀਨਿਊ ਕਰਾਉਣਾ ਪੈਣਾ।
ਹੁਣ ਜੈਕਟ ਦੀ ਤਿਆਰੀ ਚੱਲ ਰਹੀ ਆ ਲੈਣ ਦੀ।
ਸਮਾਲ ਆ ਬਹੁਤ ਸਾਈਜ਼, ਐਕਸ ਪੀ ਐਸ ਪੀ ਆ ਮੈਨੂੰ।
ਵੱਡਾ ਲੈ ਲੈਨੇ ਆ। ਇਹਦਾ ਮੈਂ ਤੇ ਸਾਈਜ਼ ਕਰਕੇ ਲਿਆਇਆ, ਪਾ ਕੇ ਦੇਖ ਲਾ। ਹਾਂ ਵੇ, ਇੱਥੇ ਹੈਗੇ ਦੋ ਤਿੰਨ ਹੋਰ ਟੰਗੇ ਹੋਏ ਆ ਏਦਾਂ ਹੀ। ਮੈਂ ਕਿਹਾ ਲੈ ਲਓ ਜਿਹੜੀਆਂ ਵੀ ਜੈਕਟਾਂ ਜੋਟਾਂ ਜੋ ਵੀ ਲੈਣੀਆਂ, ਅੱਜ ਮੈਂ ਖੁੱਲੇ ਦਿਲ ਨਾਲ ਖਰਚਾ ਕਰ ਦੇਣਾ ਅੱਜ ਇਹਨਾਂ ਤੇ।
ਮੇਰੇ ਵਾਲੀ ਦੇ
ਤੂੰ ਕੀ ਲੈਣਾ?
ਕੁਛ
ਬਰਥਡੇ ਪੈਪਰ।
ਇਹ ਵੀ ਥੋੜਾ ਵੱਡਾ। ਹਾਂ ਹਾਂ ਓਕੇ।
ਐ ਨਾ ਹੀ ਵੱਡਾ ਥੋੜਾ ਮੀਡੀਅਮ। Oh, thank you.
ਇਧਰ ਨੂੰ ਕਰੀ ਮੂੰਹ, ਇਧਰ ਨੂੰ। ਬਰਥਡੇ ਆ ਰਿਹਾ ਤੇ ਇਹਨਾਂ ਆਪਦੇ ਫਰੈਂਡਾਂ ਨੂੰ ਸਕੂਲੇ ਦੇਣ ਵਾਸਤੇ। ਓਕੇ, ਆ ਸਕੂਲੇ ਦੇਣ ਵਾਸਤੇ ਆ ਟੌਕਿਸ ਦੇ ਲੈ ਲਏ ਆ। ਇਹਦੇ 'ਚ ਕੀ ਹੁੰਦੇ ਆ? ਟੌਕਿਸ, ਹਾਂ ਉਹੀ ਮਤਲਬ ਸਨੈਕਸ ਹੀ ਹੁੰਦੇ ਆ, ਚਿਪਸ ਸਨੈਕਸ ਹੁੰਦੇ ਆ। ਬਹੁਤ ਸੋਹਣੇ ਆ ਕੁਲਦੀਪ। ਕੁਕੀਜ਼ ਤਾਂ ਬਹੁਤ ਤਰ੍ਹਾਂ ਦੇ ਆ ਇੱਥੇ, ਜਿਹੜੇ ਮਰਜ਼ੀ ਲੈ ਲਓ। ਆ ਦੇਖੋ ਕਿੰਨੇ ਸੋਹਣੇ ਕੁਕੀਜ਼ ਆ। ਆ ਦੇਖੋ, ਆਹ ਸੋਹਣੇ ਆ ਯਾਰ। ਆ ਲੈ ਲਈਏ? ਆਹੋ, ਆ ਲਓ। ਪਰੇ ਹੋ ਵੀ, ਇਹ ਬਹੁਤ ਸੋਹਣੇ ਆ ਕੁਝ ਯੂਰਪੀਅਨ ਕੁਕੀਜ਼। ਹਾਂ ਵੀ ਜੇ ਲੈਣੇ ਲੈ ਲਓ। ਹੈਂ,
ਲੈ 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 ਲੈ।
ਆ ਵੀ ਲੈਣੇ ਆ, ਲੈ ਲਓ। ਮੈਂ ਤਾਂ ਕਹਿੰਦਾ ਆ ਵੀ ਯਾਰ, ਆ ਵੀ ਸੋਹਣੇ ਆ, ਆ ਵੀ ਵਧੀਆ ਯਾਰ। ਹਾਂ, ਇੱਕ ਨਾ ਇਹ ਜਵਾਕੜੀਆਂ ਏਡੀਆਂ ਸ਼ੈਤਾਨ ਨੇ, ਇਹਨਾਂ ਨੂੰ ਚੀਜ਼ ਪਸੰਦ ਨਹੀਂ ਆਉਂਦੀ ਛੇਤੀ। ਜੋ ਜ਼ਿਆਦੀਆਂ ਹੁੰਦੀਆਂ ਨਾ, ਕਦੀ ਕਿਸੇ ਨੂੰ ਹੱਥ ਪਾਉਂਦੀਆਂ, ਕਦੀ ਕਿਸੇ ਨੂੰ, ਮੂੰਹ ਜਿਹਾ ਬਣਾਉਂਦੀਆਂ। ਨਾਲੇ ਇੰਨੀ ਮਹਿੰਗੀ ਚੀਜ਼ ਲੈ ਕੇ ਦੇਈਦੀ ਆ ਤੇ ਫੇਰ ਵੀ ਚੱਕਦੀਆਂ ਨਾ, ਅੱਗੋਂ ਮੂੰਹ ਜਿਹਾ ਵੱਟਣਗੀਆਂ, ਊਂ ਕਰਨਗੀਆਂ ਊਂ।
ਸਹੀ ਆ ਨਾ? ਬਾਕੀ ਰਹਿਣ ਦੇ ਨੇ, ਹੋਰ ਕੁਛ ਲੈ।
ਹਾਂ, ਹੁਣ ਕਿੰਨਾ ਕੁਛ ਤਾਂ ਲੈ ਲਿਆ, ਤਿੰਨ ਡੱਬੇ ਤਾਂ ਲੈ ਲਏ। ਇਦਾਂ ਟੇਸਟ ਨੂੰ ਹੁੰਦੇ ਆ ਤੇ ਆਪਾਂ ਲੈ ਸਕਦੇ ਹੁੰਨੇ ਆ। ਅੰਗੂਰ ਜੇ ਲੈਣੇ ਆ ਤਾਂ ਆਪਾਂ ਪਹਿਲਾਂ ਟੇਸਟ ਕਰ ਸਕਦੇ ਹੁੰਨੇ ਆ। ਕੋਈ ਵੀ ਫੂਡ ਕਈ ਤਰ੍ਹਾਂ ਦਾ ਇੱਥੇ ਹੁੰਦਾ ਤੇ ਪਹਿਲਾਂ ਖਾ ਕੇ ਟੇਸਟ ਕਰ ਲਓ, ਪਸੰਦ ਆ ਤਾਂ ਲੈ ਲਓ। ਇਹ ਖਾਸੀਅਤ ਆ ਇੱਥੇ, ਇਹ ਨਹੀਂ ਹੈਗਾ ਵੀ ਹਾਂ ਵੀ ਲੈ ਲਏ ਆ, ਖੱਟੇ ਆ, ਇਹ ਮਿੱਠੇ ਆ। ਆ ਲਓ, ਗ੍ਰੇਪਸ ਹੀ ਆ। ਮਿੱਠੇ ਤਾਂ ਬਹੁਤ ਆ, ਪਰ ਬੀ ਬੜੇ ਮੋਟੇ ਮੋਟੇ ਆ, ਹਨਾ? ਹਾਂ।
ਮਤਲਬ ਖਾ ਨਹੀਂ ਸਕਦੇ।
ਰਾਵੀ, ਬੀ ਮੋਟੇ ਆ, ਉਹ ਸਵਾਦ ਬਹੁਤ ਆ, ਹਨਾ? ਦੇਖੋ, ਇੱਥੇ ਨਾ ਗੋਲ ਗੱਪੇ ਵੀ ਇਦਾਂ ਮਿਲਦੇ ਆ। ਦੇਖੋ, ਆਪਦਾ ਪਾਣੀ ਵਗੈਰਾ ਘਰੇ ਬਣਾਓ ਤੇ ਗੋਲ ਗੱਪੇ ਖਾਓ। ਇੱਥੇ ਨਾ ਇੱਕ ਗਚਕ ਮਿਲਦੀ ਹੁੰਦੀ ਆ, ਉਹ ਜਿੱਦਾਂ ਆਪਾਂ ਕਹਿ ਦਈਏ ਸਤਨਾਜਾ, ਉਹ ਚ ਕਈ ਤਰ੍ਹਾਂ ਦੇ ਮਤਲਬ ਤੇਲ, ਹੋਰ ਕਈ ਕੁਝ ਪਾਇਆ ਹੁੰਦਾ। ਅੱਜ ਮੈਨੂੰ ਲੱਗਦਾ ਉਹ ਹੈ ਨਹੀਂ ਕੁਲਦੀਪ। ਹਾਂ, ਮਿਲ ਗਈ, ਮਿਲ ਗਈ। ਆਹਾ, ਇਹ ਬਹੁਤ ਵਧੀਆ ਚੀਜ਼ ਹੁੰਦੀ। ਇਹਦੇ 'ਚ ਕਈ ਕੁਝ ਹੁੰਦਾ, ਤੁਸੀਂ ਧਿਆਨ ਨਾਲ ਦੇਖੋ, ਤੇਲ ਤੇ ਬਦਾਮ ਤੇ ਉਹ ਮਗਜ, ਸੋ ਕਾਫੀ ਚੀਜ਼ਾਂ ਹੁੰਦੀਆਂ। ਆ ਹੈਗੀ ਐਵਾਕਾਡੋਸ ਦੀ ਚਟਨੀ, ਸਮੈਸ਼ਡ ਐਵਾਕਾਡੋ। ਇਹ ਬਹੁਤ ਵਧੀਆ ਹੁੰਦੀ, ਕਿਸੇ ਬ੍ਰੈਡ ਬਰੂਡ ਤੇ ਲਾ ਕੇ ਖਾਓ ਤਾਂ ਬਹੁਤ ਵਧੀਆ ਲੱਗਦੇ ਆ। ਸੋ ਆ ਉੱਪਰ ਵੀ ਪਈ ਹੋਈ, ਇਹ ਕਈ ਤਰ੍ਹਾਂ ਦੀ ਹੁੰਦੀ ਹੈ ਐਵਾਕਾਡੋ। ਇੰਡੀਆ ਦੇ ਵਿੱਚ ਤਾਂ ਕਹਿੰਦੇ ਬਹੁਤ ਮਹਿੰਗਾ ਆਉਂਦਾ, ਇੱਥੇ ਇਹ ਮਿਲਦਾ ਬੇਰਾਂ ਦੇ ਭਾਅ, ਬਹੁਤ ਸਸਤਾ ਮਿਲਦਾ, ਇੰਨਾ ਮਹਿੰਗਾ ਨਹੀਂ ਹੁੰਦਾ। ਤੇ ਇੱਥੇ ਸਿੱਧੇ ਮੂੰਹ ਖਾਂਦੇ ਨਹੀਂ, ਕਿਉਂਕਿ ਜਿਹੜੀ ਚੀਜ਼ ਸਸਤੀ ਹੋਵੇ ਨਾ, ਉਹ ਅਸੀਂ ਖਾਂਦੇ ਨਹੀਂ। ਅਸੀਂ ਹਮੇਸ਼ਾ ਮਹਿੰਗੀ ਚੀਜ਼ ਨੂੰ ਪੈਣਾ ਭੱਜ ਕੇ, ਉਹ ਸਾਨੂੰ ਐ ਹੁੰਦਾ ਪਤਾ ਨਹੀਂ ਵਧੀਆ ਨਾ, ਇਦਾਂ ਨਹੀਂ ਹੁੰਦਾ। ਆਹ ਫਿਸ਼ਿਸ ਨੇ, ਆ ਦੇਖੋ, ਆਹ ਸਾਰਾ ਮੀਟ ਵਾਲਾ ਸਮਾਨ ਆ ਸਾਰਾ ਇਹ। ਤੇ ਆਪਾਂ ਤਾਂ ਚਲੋ ਇਹਦੇ ਇੰਨੇ ਹੈ ਨਹੀਂ ਸ਼ੌਕੀਨ ਸ਼ਕੂਨ। ਤੇ ਆਹ ਦੇਖੋ, ਇੱਕ, ਦੋ, ਤਿੰਨ, ਚਾਰ ਮੱਛੀਆਂ ਨੇ ਤੇ ਬਾਈ ਡਾਲਰ ਦੀਆਂ ਨੇ ਇਹ। ਦੇਖ ਲਓ, ਸਾਰੀਆਂ ਮੱਛੀਆਂ ਨਾ ਇੱਕੋ ਸਾਈਜ਼ ਦੀਆਂ ਹੁੰਦੀਆਂ ਇਹ, ਹਨਾ? ਨਹੀਂ ਤਾਂ ਜਿੱਦਾਂ ਕਹਿੰਦੇ ਵੱਡੀਆਂ ਛੋਟੀਆਂ ਨਾ, ਸੇਮ ਸਾਈਜ਼ ਹੀ ਹੋਊ ਸਾਰੀਆਂ ਦਾ। ਕਿੱਦਾਂ ਕਿੱਦਾਂ ਚੁਣਦੇ ਕੱਢਦੇ ਹੋਣਗੇ ਹੈ।
ਸਾਫ਼ ਸੂਫ ਕੀਤੀਆਂ ਹੁੰਦੀਆਂ ਇਹ ਸਾਰੀਆਂ। ਇੱਧਰ ਸਾਰਾ ਚਿਕਨ ਡਿਪਾਰਟਮੈਂਟ ਆ। ਆਹ ਦੇਖ ਲਓ, ਆਹ ਹੈਗਾ ਦੋ ਪੁਆਇੰਟ ਵੀਹ, ਢਾਈ ਕੁ ਕੇਜੀ ਹੋਣਾ ਇਹ, ਤੇ ਚੌਵੀ ਡਾਲਰ ਪੱਚੀ ਦੇ ਨੇ ਇਹ। ਤੇ ਆਹ ਦੇਖੋ, ਇੱਥੇ ਵੀ ਉਦਾਂ ਹੀ ਆ, ਤੁਸੀਂ ਖਾ ਕੇ ਟੇਸਟ ਕਰਕੇ ਤੇ ਜੇ ਚੀਜ਼ ਤੁਹਾਨੂੰ ਪਸੰਦ ਆ ਤਾਂ ਤੁਸੀਂ ਲੈ ਸਕਦੇ ਹੋ। ਹਾਂਜੀ ਹਾਂਜੀ ਬੱਚਾ।
ਓਏ ਮੁਰਗੇ ਬਣਦੇ।
ਹਾਂ, ਉਹ ਦੇਖੋ ਮੁਰਗੇ ਬਣਦੇ, ਮੁਰਗੇ ਵਿਚਾਰਿਆਂ ਨੂੰ ਟੰਗਿਆ ਹੋਇਆ। ਹਾਂ, ਇਦਾਂ ਹੀਟ ਨਾਲ ਬਣਦੇ ਆ ਇਹ। ਇਹ ਪੂਰੇ ਦਾ ਪੂਰਾ ਮੁਰਗਾ ਹੀ ਆ। ਦੇਖੋ, ਇੱਥੇ ਫਿਰ ਬਾਅਦ ਚ ਸੇਲ ਲਈ ਲਾ ਦਿੰਦੇ ਆ, ਉੱਥੇ ਬਣਾ ਕੇ ਤੇ ਇੱਥੇ ਲਿਫਾਫੇ 'ਚ ਪਾ ਕੇ ਇਹਨਾਂ ਨੇ ਦੇਈ ਜਾਣਾ। ਆ ਦੇਖੋ, ਪੂਰਾ ਫੁੱਲ ਮੁਰਗਾ ਦਸ ਡਾਲਰ ਨੜਿੰਨਵੇਂ ਸੈਂਟ ਦਾ, ਗਿਆਰਾਂ ਡਾਲਰ ਦਾ। ਇਹ ਨਾ ਘਰੋਂ ਸਿਰਫ ਇਹ ਕਰਕੇ ਆਏ ਸੀ ਕੋਸਕੋ ਵੀ ਕੱਲਾ ਦੁੱਧ ਲੈਣਾ, ਤੇ ਇੱਕ ਚੀਜ਼ ਦੇ ਲੈਣ ਆਈਏ ਤੇ ਆਟੋਮੈਟਿਕ ਹੀ ਦਸ ਚੀਜ਼ਾਂ ਨਾਲ ਹੋਰ ਚੱਕੀਆਂ ਜਾਂਦੀਆਂ।
ਦੇਖੀ ਮੁਰਗਾਂ ਜਗ੍ਹਾ ਉਹ ਡੱਬੀਆਂ ਜਿਹੀਆਂ ਤਾਂ ਦੇਖੀ ਆਪਾਂ ਉੱਥੇ ਜਾਂਦੇ ਆ
ਹਾਂ, ਤੇ ਇਦਾਂ ਹੀ ਹੁਣ ਇੱਥੇ ਇੱਥੇ ਮਤਲਬ ਹੋਰ ਕਈ ਕੁਛ ਲੈ ਲੂ ਕੇ ਢਾਈ ਤਿੰਨ ਸੌ ਡਾਲਰ ਤੋਂ ਤਾਂ ਮਤਲਬ ਬੰਦਾ ਘਟਦਾ ਹੀ ਨਹੀਂ। ਕੋਸਕੋ ਦਾ ਇਹ ਹਿਸਾਬ ਆ। ਆਹ ਦੁੱਧ ਦੇ ਭੰਡਾਰ ਭਰੇ ਪਏ ਆ, ਚਾਰ ਲੀਟਰ ਇੱਥੇ ਰੱਖ, ਉਰੇ ਕਰ। ਤੇ ਤਿੰਨ ਇਹ ਲੈ ਲਈਏ ਤੇ ਇੱਕ ਦੁੱਧ ਵਾਸਤੇ ਦੂਜਾ ਲੈ ਲਈਏ, ਹਨਾ, ਦਹੀਂ ਵਾਸਤੇ। ਆ ਆ ਅਸੀਂ ਲੈਨੇ ਹੁੰਨੇ ਦਹੀਂ ਵਾਸਤੇ ਤਿੰਨ ਪਰਸੈਂਟ ਨਾ ਬਸ ਬਹੁਤ ਆ।
ਇੱਕ ਹੋਰ ਲੈਣਾ।
ਮੈਂ ਕਿਹਾ ਇੱਕ ਪਨੀਰ ਕੱਢ ਕੇ ਪਾਣੀ 'ਚ ਪਾ ਕੇ ਰੱਖ ਲੈਣਾ ਜਿੰਨਾ ਬਣਾਉਣਾ ਆ, ਤੇ ਦੂਜਾ ਫਰੀਜ਼ਰ 'ਚ ਰੱਖ ਲਾ। ਇੱਕ ਤਾਂ ਮੈਂ ਉਹ ਅੱਧੇ ਨਾਲੋਂ ਜ਼ਿਆਦਾ ਤਾਂ ਅੱਜ ਬਣਾ ਹੀ ਲੈਣਾ ਨਾ, ਵਿੱਚ ਕਰੀਮ ਪਈ ਆ ਨਿਆਣੇ।
ਓਕੇ, ਚਲੋ। ਆ ਇਹਨਾਂ ਦਾ ਹੈਲੋਵਿਨ ਆ ਰਿਹਾ ਨਾ, ਤਾਂ ਤਾਂ ਕਰਕੇ ਆ ਬੱਚਿਆਂ ਦੇ ਆ ਦੇਖ ਲਓ ਭੂਤ ਜਿਹਾ ਬਣਾ ਕੇ ਸਾਣੇ ਭੂਤਾਂ ਭਾਤਾਂ ਜੀਆਂ ਵਾਲੀਆਂ। ਆ ਦੇਖੋ, ਇਹ ਹੁਣ ਹੈਲੋਵਿਨ ਆ ਜਾਣਾ, ਦੀਵਾਲੀ ਦੇ ਨੇੜੇ ਜੇ ਹੁੰਦਾ ਤਾਂ ਫਿਰ ਇਹਨਾਂ ਨੇ ਕਹਿਣਾ ਵੀ ਸਾਨੂੰ ਲੈ ਕੇ ਦਿਓ। ਘਰੋਂ ਅਸੀਂ ਕੋਸਕੋ ਜਿਵੇਂ ਪਹਿਲਾਂ ਦੱਸਿਆ ਵੀ ਇਕੱਲਾ ਦੁੱਧ ਲੈਣ ਵਾਸਤੇ ਆਏ ਸੀ ਤੇ ਇੰਨਾ ਸਮਾਨ ਲੈ ਹੋ ਗਿਆ, ਭਰ ਗਈ ਰੇਹੜੀ ਜੀ, ਤੇ ਤਿੰਨ ਚਾਰ ਸੌ ਡਾਲਰ ਆਰਾਮ ਨਾਲ ਬਣ ਜਾਣਾ ਇਹਦਾ। ਆ ਰੇਹੜੀ ਦੀ ਚੈਕਿੰਗ ਹੋਣੀ ਹੁੰਦੀ ਆ ਇਹਨਾਂ ਨੇ। ਤੇ ਹੁਣ ਦੇਖ ਲਓ, ਇਕੱਲਾ ਦੁੱਧ ਲੈਣ ਆਏ ਸੀ ਤੇ ਦੋ ਸੌ ਬਾਨਵੇਂ ਡਾਲਰ ਬਣ ਗਏ ਸਾਡੇ। ਤੇ ਹੁਣ ਅਸੀਂ ਚੱਲੇ ਆ, ਸ਼ਾਮ ਦੇ ਆਲਮੋਸਟ ਪੰਜ ਵੱਜ ਗਏ, ਕੱਪੜੇ ਲੈ ਕੇ ਤੇ ਹੁਣ ਜਾਣਾ ਘਰਾਂ ਨੂੰ। ਤੇ ਚਲੋ ਜੀ, ਫਿਰ ਅੱਜ ਦੇ vlog ਦੀ ਕਰਦੇ ਆ ਸਮਾਪਤੀ ਇੱਥੇ ਹੀ। ਊਂ ਤਾਂ ਅਸੀਂ ਗੁਰਦੁਆਰਾ ਸਾਹਿਬ ਵੀ ਜਾਣਾ, ਪਰ ਗੁਰਦੁਆਰਾ ਸਾਹਿਬ ਜਾ ਕੇ ਫੇਰ ਸਮਾਪਤੀ ਕਰੂੰਗਾ, ਹਾਂ ਇੱਥੇ ਨਹੀਂ। ਚਲੋ ਅਜੇ ਬਣੇ ਰਹੋ, ਗੁਰਦੁਆਰਾ ਸਾਹਿਬ ਦੇ ਵੀ ਤੁਹਾਨੂੰ ਮਾੜੇ ਜਿਹੇ ਦਰਸ਼ਨ ਕਰਾਵਾਂਗੇ, ਠੀਕ ਆ। ਦੀ ਡਾਟਰ ਹੀ ਆ ਇਹ, ਪਰ ਥੋੜਾ ਦੂਰ ਰਹਿੰਦੀ ਆ ਤੇ ਅੱਜ ਇਹ ਸਾਡੇ vlog ਦੇ ਵਿੱਚ ਆਈ ਆ, ਵੈਸੇ ਬਹੁਤ ਘੱਟ ਆਉਂਦੇ ਆ ਇਹ। ਤੇ ਇਹ ਅਸ਼ਮੀਤ ਤੇ ਰਾਵੀ ਦੀ ਫਰੈਂਡ ਆ ਇਹ, ਇਹ ਖੇਡਦੀਆਂ ਨੇ। ਤਾਂ ਸ਼ੀ ਹਰ ਨੇਮ is, ਕੀ ਨਾਮ ਆ? Hazel. She is Hazel. ਹੁਣ ਸ਼ਾਮ ਦੇ ਹੋਏ ਆ ਸਾਢੇ ਸੱਤ ਤੇ ਹੁਣ ਆਪਾਂ ਚੱਲੇ ਆ ਗੁਰੂ ਘਰ। ਗੁਰੂ ਘਰ ਮੱਥਾ ਟੇਕ ਕੇ ਆ ਕੇ ਤੇ ਫਿਰ ਚਲੋ ਜੀ ਪੈਕੇਜ ਟਿਫਨ ਵਗੈਰਾ ਦੀ ਹੋਣ ਲੱਗ ਜਾਣੀ ਆ ਸਵੇਰ ਦੀ। ਰੋਟੀ ਸਵੇਰੇ ਪੈਕ ਕਰੀਦੀ ਆ, ਬਾਕੀ ਡਰਾਈ ਫਰੂਟ ਵਗੈਰਾ, ਸੈਲਡ ਵਗੈਰਾ ਤੇ ਹੋਰ ਜਿਹੜਾ ਮਾੜਾ ਮੋਟਾ ਸਾਜੋ ਸਮਾਨ ਹੁੰਦਾ ਉਹ ਹੁਣੇ ਹੀ ਰੱਖ ਲਈਦਾ ਲੰਚ ਬਾਕਸ 'ਚ। ਤੇ ਚਾਹ ਤੇ ਰੋਟੀ ਜਿਹੜੀ ਆ ਉਹ ਸਵੇਰੇ ਪੈਕ ਕਰੀਦੀ ਆ। ਨਾ ਪਤਾ ਨਹੀਂ ਹੈਗਾ, ਮਤਲਬ ਇੰਨੀ ਲੰਬੀ ਲਾਈਨ ਹੁੰਦੀ ਨਹੀਂ ਗੁਰਦੁਆਰਾ ਸਾਹਿਬ ਨੂੰ ਟਰਨ ਹੋਣ ਵਾਲੀ ਗੱਡੀਆਂ ਦੀ, ਤੇ ਕਾਫੀ ਲੰਬੀ ਲਾਈਨ ਆ। ਮੈਨੂੰ ਲੱਗਦਾ ਗੁਰਦੁਆਰਾ ਸਾਹਿਬ ਕੋਈ ਪ੍ਰੋਗਰਾਮ ਨਾ ਹੋਵੇ ਜਾਂ ਜਿੱਦਾਂ ਕੋਈ ਬਾਬਾ ਜੀ ਨਾ ਆਏ ਹੋਣ ਕਥਾ, ਸੰਤ ਬਾਬਾ ਪਿੰਦਰਪਾਲ ਜੀ ਕਹਿੰਦੇ ਸੀ, ਪਤਾ ਨਹੀਂ ਇੱਥੇ ਸੀਗੇ ਕਿਸੇ ਹੋਰ ਗੁਰਦੁਆਰਾ ਸਾਹਿਬ।
ਕਥਾਵਾਚਕ ਕੋਈ। ਅੱਛਾ।
ਤੇ ਬਾਕੀ ਇੱਧਰ ਵੀ ਨਾ ਉਹ ਦੇਖੋ ਗੱਡੀਆਂ ਨਹੀਂ ਤੇ ਇੰਨੀਆਂ ਇੱਧਰ ਸਾਈਡ ਤੇ ਪਾਰਕ ਲਾਉਂਦੇ ਨਹੀਂ, ਹੁਣ ਉੱਧਰੋਂ ਲਾ ਲਾ ਕੇ ਸੰਗਤ ਉੱਧਰੋਂ ਤੁਰ ਕੇ ਜਾ ਰਹੀ ਆ। ਬਾਕੀ ਚਲੋ ਗੁਰੂ ਘਰ ਜਾ ਕੇ ਦੇਖਦੇ ਹਾਂ ਕੀ ਪ੍ਰੋਗਰਾਮ ਆ। ਹਾਂ ਲੱਗਦਾ ਕੋਈ ਪ੍ਰੋਗਰਾਮ ਹੈਗਾ ਅੱਜ, ਇਹਦਾ ਇੰਨਾ ਰਸ਼ ਹੁੰਦਾ ਨਹੀਂ। ਇਹ ਹੈਗਾ ਜੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੇ ਆ ਇਹਦੇ ਨਾਲ ਹੀ ਪਲਾਜ਼ਾ, ਇੱਥੇ ਹਰੇਕ ਚੀਜ਼ ਮਤਲਬ ਮਿਲਦੀ ਆ। ਇੱਥੇ ਪੰਜਾਬੀਆਂ ਦੀਆਂ ਦੁਕਾਨਾਂ ਹੀ ਨੇ ਟੋਟਲ, ਜਿੱਦਾਂ ਆਪਣੇ ਜੋ ਵੀ ਸਮਾਨ ਵਰਤਣ ਵਾਲਾ ਬਾਲੇ ਜਿਹੜੇ ਇੱਥੋਂ ਨੇੜੇ ਨੇੜੇ ਦੇ ਘਰ ਆ ਉਹ ਸਾਰੇ ਫਿਰ ਇਹ ਪਲਾਜ਼ੇ ਚੋਂ ਗਰੋਸਰੀ ਕਰਦੇ ਆ। ਮਠਿਆਈ ਹਲਵਾਈ ਦੀਆਂ ਦੁਕਾਨਾਂ ਵੀ ਹੈਗੀਆਂ, ਹੋਰ ਸੌਦਾ ਪੱਤਾ ਚ ਲੈਣਾ ਆਪਾਂ ਤੇ ਸਬਜ਼ੀ ਲੈਣ ਵਾਸਤੇ ਵੀ ਸਾਰਾ ਸਿਸਟਮ ਇੱਥੇ ਹੈਗਾ। ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿੱਥੇ ਵੀ ਗੁਰਦੁਆਰਾ ਸਾਹਿਬ ਹੁੰਦਾ ਨਾ ਉੱਥੇ ਨਾਲ ਪਲਾਜ਼ਾ ਹੁੰਦਾ ਹੀ ਹੁੰਦਾ, ਤਾਂ ਕਿ ਆਪਣੇ ਲੋਕਾਂ ਨੂੰ ਸੌਦਾ ਪੱਤਾ ਖਰੀਦਣ ਤੇ ਗਰੋਸਰੀ ਖਰੀਦਣ ਤੇ ਦੂਰ ਨਾ ਜਾਣਾ ਪਵੇ। ਜੀ ਗੱਲ ਜਿਵੇਂ ਤੁਹਾਨੂੰ ਮੈਂ ਕਹਿੰਦਾ ਸੀਗਾ ਕਿ ਪ੍ਰੋਗਰਾਮ, ਸੋ ਉਹੀ ਗੱਲ ਹੋਈ।
ਹਾਂ ਬਾਬਾ ਬਾਜ ਆਉਂਦੀ ਆ ਜੋ।
ਭਾਈ ਸਾਹਿਬ ਭਾਈ ਪਿੰਦਰਪਾਲ ਜੀ ਵੱਲੋਂ ਜਿਹੜਾ ਹੈਗਾ ਇੱਥੇ ਪ੍ਰੋਗਰਾਮ, ਤੇ ਤਾਂ ਹੀ ਇੰਨਾ ਰਸ਼ ਸੀਗਾ। ਹਾਂ ਤੇ ਚਲੋ ਆਪਾਂ ਕੰਮਾਂ ਕਾਰਾਂ ਤੇ ਰਹੀਦਾ ਨਾ ਜੀ, ਤਾਂ ਕਰਕੇ ਸਾਨੂੰ ਇੰਨਾ ਪਤਾ ਨਹੀਂ ਹੁੰਦਾ, ਤਾਂ ਗੁਰੂ ਘਰ ਆ ਕੇ ਪਤਾ ਲੱਗਦਾ। ਤੇ ਉੱਦਾਂ ਮੁੰਡਾ ਇੱਕ ਵਾਰੀ ਗੱਲ ਕਰਦਾ ਸੀਗਾ ਕਿ ਭਾਈ ਸਾਹਿਬ ਜੀ ਨੇ ਕਥਾ ਕਰਨੀ ਆ, ਪਰ ਮੈਨੂੰ ਪਤਾ ਨਹੀਂ ਸੀ।
ਤੇ ਸੋ ਆਵਾਜ਼ ਆ ਰਹੀ ਹੈ ਬਾਬਾ ਜੀ ਦੀ, ਸੋ ਕਥਾ ਚੱਲ ਰਹੀ ਹੈ।
ਇਸਲਾਮੀ ਮਹਿਲ ਮੇਰਾ ਮਹਿਲ
ਮਹਾਰਾਜ ਸੱਚੇ ਪਾਤਸ਼ਾਹ ਦਾਤਾ
ਇਹ ਸੌਣ ਤੇਰੇ ਦਰਕਾਰ ਨਹੀਂ, ਇੱਕ ਰੋਜ਼ ਜਹਾਨੋਂ ਜਾਣਾ ਏ ਜਾਂ ਆਹ ਦਾਅਵਾ ਦੇ ਮੈਂ ਫਿਰ ਬੇਨਤੀ ਕੀਤੀ ਵੀ ਇਸ ਨੂੰ ਬੰਦੂਕਰੀ ਦਾ ਅਰਥ ਕਰ ਲੈ ਵੀ ਕਰੇ ਜਾਣਾ ਮੰਗ ਕੇ ਖਾਣਾ।
ਵਾਹਿਗੁਰੂ।
ਅਸਲੀ ਤੱਤ ਭਾਵ ਇਹ ਹੈ ਕਿ ਝੂਠੇ ਦਾਅਵਿਆਂ ਨਾਲੋਂ ਮੰਗ ਕੇ ਰੋਟੀ ਖਾ ਲੈ, ਰੱਬ ਦੀ ਬੰਦਗੀ ਕਰੀ, ਕਿਸੇ ਦਾ ਹੱਕ ਨਾ ਹੋਇਆ। ਉੱਥੇ ਉਹ ਲਿਖ ਰਿਹਾ, ਬੁੱਲ੍ਹਾ ਉੱਠ ਜਾ ਘਰਾੜੇ ਮਾਰ ਨਹੀਂ, ਇਹ ਸੌਣ ਤੇਰੇ ਦਰਕਾਰ ਨਹੀਂ। ਇੱਕ ਰੋਜ਼, ਪੰਜਾਬੀ ਦੀਆਂ ਸਤਰਾਂ ਨੇ ਜੀ, ਇੱਕ ਰੋਜ਼ ਜਹਾਨੋਂ ਜਾਣਾ ਏ ਜਾਂ ਕਬਰੇ ਵਿੱਚ ਸਮਾਣਾ ਏ, ਤੇਰਾ ਗੋਸ਼ਤ ਕੀੜੇ ਨਾ ਖਾਣਾ ਏ, ਪਰ ਚੇਤਾ ਮਨ ਕੀਤਾ ਸੀ। ਸ਼ਹਿਜ਼ਾਦ ਨਮਰੂਦ ਇਹ ਪੱਛਮ ਨਾਲ ਸੰਬੰਧਿਤ ਨੇ। ਫਰੌਨ ਜਾਏ ਦਾਅਵੇ ਬਨ ਖੁਦਾਏ ਕਹਾਏ ਗਏ, ਅਕਬਰ ਸ਼ਾਹ ਜਬ ਵਿੱਚ ਦਿੱਲੀ ਫੇਰੀ ਵਾਂਗ ਵਣਜਾਰਿਆਂ ਪਾਏ ਗਏ। ਸ਼ਾਹ ਹੈ। ਹੁਣ ਗੁਰਬਾਣੀ ਚਾਹੋ ਆਪਾਂ ਦੇਖੀਏ, ਇੱਥੇ ਰਾਜ ਹੋਵੇ ਅਸੀਂ ਕਈ ਮੰਜ਼ਲਾਂ ਉੱਚੀ ਅਟਾਰੀ ਮਹਲ ਬਣਾ ਦਿੰਦਾ, ਗਹਿਰੀ ਕਰਕੇ ਨੀਂਵ ਖੁਦਾਈ, ਉਹ ਵੀ ਕਲੇਸ਼ ਬਣ ਜਾਂਦਾ ਹੈ ਨਾ। ਇਹ ਸੱਚ ਹੈ ਜੀ। ਤੇ ਪਰ ਗੁਰੂ ਸਾਹਿਬ ਕਿਰਪਾ ਕਰਨ।
ਵੈਸੇ ਵੀ ਕਰਤੀ ਸਮਾਪਤੀ ਬਾਬਾ ਜੀ ਨੇ, ਸਮਾਪਤੀ ਕਰਤੀ। ਲਿਜਾਣੇ ਲੈ ਜਿਓ, ਜਾਂਦੇ ਹੋਏ ਲੈ ਜਿਓ, ਕੋਈ ਨਾ। ਕੀ ਆ ਆ ਲੋਕੀ ਲਈ ਜਾਂਦੇ ਆ।
ਕੱਲ੍ਹ ਅੱਗੇ ਦੇ ਚਾਰ ਪਰਸੋਂ ਤੋਂ ਭਾਈ ਰਵੀਆ ਤੇ
ਵਾਹਿਗੁਰੂ ਵਾਹਿਗੁਰੂ, ਓਕੇ ਜੀ, ਵਾਹਿਗੁਰੂ ਵਾਹਿਗੁਰੂ।
ਕਿਉਂ ਵੀ ਹੈ ਹਰ ਜਾਏ ਉਹਨਾਂ ਆਪਣੀ ਕਾਰਨ ਨਾ।
ਵਧੀਆ ਚੰਗੇ ਭਾਗਾਂ ਨੂੰ ਪਤਾ ਤਾਂ ਨਹੀਂ ਸੀ ਕਿ ਬਾਬਾ ਜੀ ਕਥਾ ਲਈ ਆਏ ਨੇ, ਤੇ ਸੋ ਮਹਾਰਾਜ ਦੀ ਕਿਰਪਾ ਨਾਲ ਆਪਣੇ ਆਪ ਹੀ ਜਿੱਦਾਂ ਪਰਮਾਤਮਾ ਨੇ ਸੱਦਾ ਦਿੱਤਾ ਤੇ ਅੱਧਾ ਪੌਣਾ ਘੰਟਾ ਬਾਬਾ ਜੀ ਦੀ ਕਥਾ ਸੁਣ ਕੇ ਆਏ ਆ। ਵੈਸੇ ਵੀ ਮੈਨੂੰ ਵਧੀਆ ਲੱਗਦਾ ਹੁੰਦਾ ਕਥਾ, ਮੈਂ ਸੁਣਦਾ ਰਹਿੰਦਾ ਹੁੰਦਾ ਇਹਨਾਂ ਬਾਬਾ ਜੀ ਦੀ ਵੀ ਤੇ ਸੰਤ ਮਸਕੀਨ ਜੀ ਦੀ ਵੀ ਸੁਣਦਾ ਰਹਿੰਦਾ ਹੁੰਦਾ, ਤੇ ਮੈਨੂੰ ਵਧੀਆ ਲੱਗਦਾ ਤੇ ਬਹੁਤ ਵਧੀਆ ਲੱਗਾ। ਅੱਧਾ ਪੌਣਾ ਘੰਟਾ ਕਥਾ ਸਰਵਣ ਕੀਤੀ ਆ ਤੇ ਇਹਦੀ ਵੀਡੀਓ ਕਥਾ ਦੀ ਮੈਂ ਵੱਖਰੀ ਅਪਲੋਡ ਕੀਤੀ ਹੋਈ ਆ ਇੱਥੇ YouTube ਤੇ, ਤੁਸੀਂ ਦੇਖ ਸਕਦੇ ਹੋ ਮੇਰੇ ਇਸੇ ਚੈਨਲ ਤੇ ਹੀ। ਤੇ ਅੱਜ ਦਾ vlog ਆ ਆਪਾਂ ਕਰਦੇ ਆ ਇੱਥੇ ਹੀ ਸਮਾਪਤੀ ਸੰਡੇ ਵਾਲਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।